ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਦੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਦੀ ਜਿਹੜੀ ਆਪਾਂ ਬਾਈ ਰਣਜੀਤ Singh Dhadrianwale ਦੀ ਵੀਡੀਓ ਦੇਖਣੀ ਨਾ, ਉਹ ਵੀਡੀਓ ਦੇ ਵਿੱਚ ਉਹ ਦੱਸ ਰਹੇ ਨੇ ਕਿ ਤੁਹਾਡਾ ਅਸਲ ਦੁਸ਼ਮਣ ਕੌਣ ਏ ਤੇ ਉਹਨੂੰ ਮਾਰਨਾ ਕਿਵੇਂ ਏ। ਇਹ ਉਹ ਇਸ ਵੀਡੀਓ ਦੇ ਵਿੱਚ ਬਿਆਨ ਕਰ ਰਹੇ ਨੇ ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ ਆਂ।
ਵੀਰੋ, ਆਪਣੇ ਆਪ ਨੂੰ ਬਦਲੋ, ਆਪਣੇ ਦੁਸ਼ਮਣ ਨਾ ਬਣੋ, ਆਪਣੇ ਆਪ ਨੂੰ ਕਾਇਮ ਕਰੋ। ਇੱਕ ਫੈਕਟਰੀ ਸੀ, ਫੈਕਟਰੀ ਦੇ ਵਿੱਚ ਬੰਦੇ ਕੰਮ ਕਰਦੇ ਸੀ। ਉਹਦੇ ਮਾਲਕ ਨੇ ਕਿਹਾ, "ਤੁਹਾਡਾ ਸਾਰਿਆਂ ਤੋਂ ਵੱਡਾ ਦੁਸ਼ਮਣ ਮਰ ਗਿਆ ਏ।" ਸਾਰੇ ਕੰਨ ਚੱਕ ਲਏ, "ਹੈਂ, ਸਾਡਾ ਦੁਸ਼ਮਣ ਮਰ ਗਿਆ ਏ?" ਕਹਿੰਦੇ, "ਤੁਹਾਡਾ ਸਾਰਿਆਂ ਤੋਂ ਵੱਡਾ ਦੁਸ਼ਮਣ ਮਰ ਚੁੱਕਿਆ ਏ, ਉਹਨੂੰ ਦੱਬਣ ਲੱਗੇ ਆ, ਆ ਜਾਓ।" ਉਹ ਜਦੋਂ ਦੱਬਣ ਵਾਸਤੇ ਗਏ, ਸਾਰੇ ਸੋਚਦੇ ਨੇ, "ਅੱਛਾ, ਫਲਾਣਾ ਮਰ ਗਿਆ ਹੋਣਾ।" ਸੋਚੋ, ਮੈਂ ਜੇ ਤੁਹਾਨੂੰ ਕਹਾਂ ਵੀ ਤੁਹਾਡਾ ਸਾਰਿਆਂ ਤੋਂ ਭੈੜਾ ਦੁਸ਼ਮਣ ਮਰ ਗਿਆ, ਹੁਣ ਹਰ ਇੱਕ ਦੇ ਦਿਮਾਗ 'ਚ ਕੋਈ ਨਾ ਕੋਈ ਦੁਸ਼ਮਣ ਹੈਗਾ ਏ। ਆਹ ਸਾਡੇ ਵਾਲਿਆਂ ਦੇ ਵੀ ਹੋਣਗੇ, ਇੱਥੋਂ ਵਾਲਿਆਂ 'ਚੋਂ ਹੀ ਦੁਸ਼ਮਣ ਹੋਣਾ ਕੋਈ, ਜਥੇ ਵਾਲਿਆਂ 'ਚੋਂ ਹੀ, "ਇਹ ਮੇਰਾ ਦੁਸ਼ਮਣ ਏ, ਮੈਨੂੰ ਅੱਗੇ ਨਹੀਂ ਵਧਣ ਦਿੰਦਾ।" ਇੱਕ ਦੂਜੇ ਦੇ ਹੋਏ ਕਿ ਹੋਣਗੇ ਨਾ ਇੱਥੇ ਵੀ, ਵੀ ਜੇ ਇਹ ਨਾ ਹੁੰਦਾ ਫਿਰ ਮੈਂ ਬਹੁਤ ਅੱਗੇ ਚਲੇ ਜਾਣਾ ਸੀ। ਐਦਾਂ ਦੁਸ਼ਮਣ ਹੋ ਸਕਦਾ ਇੱਥੇ ਵੀ ਸੋਚੀ ਬੈਠੇ ਹੋ, ਤੁਹਾਡਾ ਵੀ ਹੋ ਸਕਦਾ ਕੋਈ ਗੁਆਂਢੀ, ਕੋਈ ਭਰਾ, ਹੋ ਸਕਦਾ ਪਿਓ ਨੂੰ ਹੀ ਦੁਸ਼ਮਣ ਮੰਨੀ ਜਾਂਦਾ ਹੋਵੇ ਬੰਦਾ, ਆਪਣੇ ਫੈਮਿਲੀ ਮੈਂਬਰ ਨੂੰ ਹੀ ਮੰਨੀ ਜਾਂਦਾ ਹੋਵੇ। ਜੇ ਕੋਈ ਕਹਵੇ ਤੇਰਾ ਦੁਸ਼ਮਣ ਖਤਮ ਅੱਜ ਤੋਂ, ਆਪਾਂ ਕਹਾਂਗੇ ਅੱਛਾ। ਵਿੱਚੇ ਵਿੱਚ ਅਸੀਂ ਐਂ ਜੇ ਵੀ ਕਹਾਂਗੇ ਚੱਲ ਚੱਲ ਕਾਹਨੂੰ ਮਰਦਾ, ਮਰਦਾ ਤੇ ਨਾ, ਪਰ ਫੇਰ ਕਹਾਂਗੇ ਚੱਲ ਮਗਰੋਂ ਲਹਿ ਗਿਆ, ਮਰ ਗਿਆ, ਮੇਰਾ ਰਾਹ ਖੁੱਲ੍ਹ ਗਿਆ। ਉਹ ਬੰਦਾ, ਸਾਰੇ ਫੈਕਟਰੀ ਵਾਲੇ ਦੌੜੇ, ਉਹ ਜਦੋਂ ਗਏ, ਤਾਬੂਤ ਵਿੱਚ ਉਹ ਪਾਇਆ ਹੋਇਆ ਏ। ਹਰ ਬੰਦਾ ਗਿਆ, ਅੱਛਾ ਵੇਖੇ, ਕਹਿੰਦੇ ਮੂੰਹ ਵੇਖ ਲਓ, ਮਰਨ ਲੱਗਾ ਜਿਹੜਾ ਮਰ ਗਿਆ ਉਹਦਾ ਮੂੰਹ ਵੇਖ ਲਓ। ਜਿਹੜਾ ਵੀ ਜਾਵੇ ਸ਼ਰਮ ਨਾਲ ਨੀਵੀਂ ਪਾ ਲਿਆ ਕਰੇ। ਪਹਿਲਾ ਗਿਆ ਸ਼ਰਮ ਨਾਲ ਨੀਵੀਂ, ਦੂਜਾ ਗਿਆ ਸ਼ਰਮ ਨਾਲ ਨੀਵੀਂ ਪਾ ਲਈ, ਤੀਜਾ। ਕਿਉਂ ਸ਼ਰਮ ਨਾਲ ਨੀਵੀਂ ਪਾਉਂਦੇ ਐ? ਉਹ ਜਿਹੜਾ ਤਾਂ ਉੱਥੇ ਡੱਬਾ ਪਿਆ ਏ, ਜਿਹਦੇ ਵਿੱਚ ਲਾਸ਼ ਰੱਖੀ ਦੀ ਐ, ਉਹਦੇ ਵਿੱਚ ਕੁਛ ਵੀ ਨਹੀਂ, ਉਹਦੇ ਵਿੱਚ ਸ਼ੀਸ਼ਾ ਪਿਆ ਏ। ਜਦੋਂ ਵਿੱਚ ਵੇਖਿਆ ਕਰਨ, ਆਪਣਾ ਹੀ ਮੂੰਹ ਦਿਸਿਆ ਕਰੇ, ਆਪਣਾ ਮੂੰਹ ਦਿਸੇ। ਤੁਹਾਡਾ ਦੁਨੀਆ 'ਚ ਕੋਈ ਦੁਸ਼ਮਣ ਨਹੀਂ, ਸਭ ਤੋਂ ਵੱਡੇ ਦੁਸ਼ਮਣ ਤੁਸੀਂ ਆਪਣੇ ਆਪ ਹੋ। ਤੁਸੀਂ ਖੁਦ ਦੇ ਦੁਸ਼ਮਣ ਹੋ, ਆਪਣੇ ਆਪ ਦੇ ਦੁਸ਼ਮਣ। ਖਾਸ ਕਰਕੇ ਇੰਡੀਅਨ ਲੋਕ, ਇੰਡੀਅਨ ਲੋਕਾਂ 'ਚ Punjabi ਅਸੀਂ, ਅਸੀਂ ਆਪਣੇ ਆਪ ਦੇ ਦੁਸ਼ਮਣ ਹਾਂ। ਸਾਡਾ ਕੋਈ ਦੁਸ਼ਮਣ ਨਹੀਂ, ਅਸੀਂ ਖੁਦ ਹੀ ਆਪਣੇ ਆਪ ਨਾਲ ਦੁਸ਼ਮਣੀ ਕਰਦੇ ਹਾਂ। ਮੈਂ ਵੇਖਦਾ ਕਈ ਲੋਕ ਆਪਣੇ ਆਪ ਨਾਲ ਇਦਾਂ ਦਾ ਵਰਤਾਅ ਕਰ ਰਹੇ ਐ ਜਿਵੇਂ ਆਪਣੇ ਆਪ ਦੇ ਦੁਸ਼ਮਣ ਹੋਣ। ਵੀਰੋ, ਤੁਹਾਨੂੰ ਡਾਕਟਰ ਨੇ ਕਿਹਾ ਹੈ ਵੀ ਖਾਣਾ ਕੰਟਰੋਲ ਰੱਖ, ਸਿਹਤ ਦਾ ਧਿਆਨ ਰੱਖਿਆ ਕਰ, ਬਿਮਾਰ ਹੋ ਰਿਹਾ ਹੈ।
ਤੇ ਤੂੰ ਤਲਿਆ ਖਾਣਾ ਨਹੀਂ। ਚਾਰ ਪਰੌਂਠੇ ਗੋਭੀ ਵਾਲੇ ਖਾ ਕੇ ਕਹਿੰਦਾ ਅਜੇ ਵੀ ਭੁੱਖ ਨਹੀਂ ਮਰੀ। ਐ ਨਹੀਂ ਲੱਗਦਾ ਵੀ ਇਹ ਆਪਣੇ ਆਪ ਦਾ ਦੁਸ਼ਮਣ? ਤੈਨੂੰ ਡਾਕਟਰ ਕਹਿੰਦਾ ਸੈਰ ਕਰ ਮਰ ਲਿਆ ਕਰ, ਤੁਰ ਕੇ ਆਇਆ ਕਰ, ਘੱਟ ਤੋਂ ਘੱਟ ਖਾਣਾ ਖਾਣ ਤੋਂ ਬਾਅਦ 2-3 ਕਿਲੋਮੀਟਰ ਸਵੇਰੇ ਤੁਰਿਆ ਕਰ, 2-3 ਕਿਲੋਮੀਟਰ ਸ਼ਾਮ ਨੂੰ ਤੁਰਿਆ ਕਰ। ਇਹ ਕਹਿੰਦਾ ਕਿਹੜਾ ਤੁਰੇ ਇੰਨੀ ਗਰਮੀ 'ਚ, ਖਾ ਕੇ ਪੰਜ ਸੱਤ ਪ੍ਰਸ਼ਾਦੇ ਲਿਟ ਗਿਆ। ਇਹ ਬੰਦਾ ਆਪਣਾ ਦੁਸ਼ਮਣ ਆਪ ਹੈ। ਕੌਣ ਦੁਸ਼ਮਣ ਹੈ ਇਹਦਾ? ਅਸੀਂ ਦੁਸ਼ਮਣ ਆ। ਤੈਨੂੰ ਪਤਾ ਹੈ ਤੇਰੇ ਪੁੱਤ ਦਾ ਜੋੜਾ ਤੇਰੀ ਨੂੰਹ ਨਾਲ ਹੈ, ਜੋੜਾ ਜੋੜਾ ਹੈ। ਕਿੰਨਾ ਚਿਰ ਤੂੰ ਵਿੱਚ ਟੰਗ ਫਸਾਈ ਜਾਏਗਾ? ਇੱਕ ਦਿਨ ਉਹਨਾਂ ਨੇ ਕਹਿਣਾ ਬਾਪੂ ਤੂੰ ਪਰੇ ਰਹਿ, ਤੇਰੀ ਸਲਾਹ ਨਹੀਂ ਮੰਨੀ ਜਾਣੀ ਇੱਥੇ। ਉਹ ਆਪਸ 'ਚ ਗੱਲ ਕਰਨੀ ਹੈ ਉਹਨਾਂ ਨੇ। ਤੂੰ ਲੱਖ ਵਿੱਚ ਟੰਗ ਫਸਾਈ ਜਾ, ਇੱਕ ਦਿਨ ਉਹਨਾਂ ਦਾ ਆ ਜਾਣਾ ਨੂੰਹ ਪੁੱਤ। ਏਦਾਂ ਹੀ ਧੀ ਜਵਾਈ। ਕਿੰਨਾ ਚਿਰ? ਜਿਹੜਾ ਜਮਾਂ ਹੀ ਬੁੜ੍ਹਾ ਹੁੰਦਾ, ਬਜ਼ੁਰਗ ਹੁੰਦਾ, ਉਹਨੂੰ ਤਾਂ ਅਗਲਾ ਫੋਟੋ ਵਿੱਚ ਲੈ ਕੇ ਰਾਜੀ ਨਹੀਂ। ਸੱਚ ਇਹ ਹੈ, ਇੱਕ ਬਾਪੂ ਨਾਲ ਫੋਟੋ ਖਿਚਾ ਲੈਣਗੇ, ਮੁੜ ਕੇ ਕਹਿਣਗੇ ਇਕੱਲੇ ਖਿਚਾ ਲਈਏ, ਉਹ ਪਾਵਾਂਗੇ ਨੈੱਟ ਤੇ। ਫਿਰ ਆਪਣੀ ਸੋਚ ਬਦਲ ਕਿ ਮੈਂ ਆਪਣੀ ਜ਼ਿੰਦਗੀ ਜੀ ਲਵਾਂ, ਇਹ ਆਪਣੀ ਜੀ ਲੈਣਗੇ। ਆਪ ਜੀਓ, ਦੂਜੇ ਨੂੰ ਜੀਣ ਦਿਓ। ਆਪਣਾ ਟਾਈਮ ਸਾਡਾ ਜੋੜਾ ਹੈ, ਇਹਨਾਂ ਆਪਣੇ ਜੋੜੇ ਬਣਾਉਣਗੇ, ਬਣਾ ਲੈਣ। ਧੀ ਜਵਾਈ ਬਣਨਗੇ, ਪੁੱਤ ਨੂੰਹਾਂ ਇਹਨਾਂ ਦੇ ਜੋੜੇ ਨੇ, ਅਸੀਂ ਦੋ ਆ, ਸਾਡਾ ਜੋੜਾ ਹੈ। ਬਸ ਅੰਡਰਸਟੈਂਡਿੰਗ ਇੱਥੇ ਵਧਾਓ, ਜਿੰਨਾ ਜ਼ੋਰ ਲੱਗਦਾ ਇੱਥੇ ਲਾ, ਬਾਕੀ ਫਰਜ਼ ਨੇ ਨਿਭਾਓ। ਧੀਆਂ ਪ੍ਰਤੀ ਫਰਜ਼ ਨਿਭਾਓ, ਪੁੱਤਾਂ ਪ੍ਰਤੀ ਫਰਜ਼ ਨਿਭਾਓ, ਪਰ ਸਭ ਤੋਂ ਪਹਿਲਾਂ ਆਪਣੀ ਅੰਡਰਸਟੈਂਡਿੰਗ ਤੇ ਸਭ ਤੋਂ ਵੱਧ ਜ਼ੋਰ ਲਾਓ, ਆਪਸੀ ਪਿਆਰ ਦੇ ਉੱਤੇ ਸਭ ਤੋਂ ਵੱਧ ਜ਼ੋਰ ਲਾਓ। ਤੁਸੀਂ ਦੋ ਐ, ਉੱਥੇ ਧਿਆਨ ਦਿਓ, ਉੱਥੇ ਰਿਸ਼ਤੇ ਦੇ ਉੱਤੇ ਧਿਆਨ ਦਿਓ, ਫੋਕਸ ਕਰੋ, ਉੱਥੇ ਪਿਆਰ ਪਾਓ। ਸਾਡੇ ਕਿਸੇ ਤੀਜੇ ਕਰਕੇ ਸਾਡਾ ਰਿਸ਼ਤਾ ਗਲਦਾ ਜਾਂਦਾ, ਰੁਲ ਜਾਂਦਾ। ਇਸ ਕਰਕੇ ਆਪਣੇ ਦੁਸ਼ਮਣ ਨਾ ਬਣੋ, ਆਪਣੇ ਆਪ ਨਾਲ ਪਿਆਰ ਕਰੋ, ਆਪਣੀ ਕਦਰ ਕਰੋ, ਨਫ਼ਰਤ ਨਾ ਕਰੋ। ਚੇਤਾ ਰੱਖਣਾ, ਤੁਸੀਂ ਆਪਣੇ ਦੁਸ਼ਮਣ ਆਪ ਬਣ ਜਾਂਦੇ ਆ। ਕੋਈ ਵੀ ਤਕਲੀਫ ਹੈ, ਅੱਜ ਬਿਮਾਰੀ, ਜਿੰਨੀਆਂ ਬਿਮਾਰੀਆਂ ਲੱਗੀਆਂ, ਅਸੀਂ ਆਪਣੇ ਦੁਸ਼ਮਣ ਆਪ ਬਣੇ ਆ। ਸਾਡਾ ਖਾਣਾ ਠੀਕ ਨਹੀਂ ਸੀ। ਅੱਜ ਮੇਰਾ ਸਿਰ ਦੁਖ ਰਿਹਾ ਸੀ, ਮੈਂ ਸਵੇਰੇ ਉੱਠਿਆ ਨਾ ਜਦੋਂ, ਤੇ ਮੇਰਾ ਸਿਰ ਦਰਦ ਹੋਵੇ। ਮੈਂ ਵਾਹ ਲੱਗਦੇ ਗੋਲੀ ਨਹੀਂ ਲੈਂਦਾ, ਪਰ ਫਿਰ ਮੈਂ ਕੁਛ ਜਦੋਂ 2-3 ਵੱਜ ਗਏ, ਮੈਂ ਕਿਹਾ ਦੀਵਾਨ ਵੀ ਲਾਉਣਾ, ਮੈਂ ਦਰਦ ਦੀ ਗੋਲੀ ਲਈ।
ਤੇ ਮੈਂ ਜਦੋਂ ਅੱਜ ਸੰਗਤ ਨੂੰ ਮਿਲਣ ਆਇਆ 4:30 ਵਜੇ, ਤੇ ਇੰਨਾ ਸਿਰ ਦਰਦ ਆ। ਹੁਣ ਜਦੋਂ ਆ ਚਿਮਟੇ ਵਜਾਉਂਦੇ ਸੀ, ਐਂ ਲੱਗਦਾ ਸੀ ਮੇਰੇ ਸਿਰ ਦੇ ਵਿੱਚ ਵੱਜਦੇ ਨੇ, ਇੰਨਾ ਪਾਟਦਾ ਸੀ ਸਿਰ। ਹੋਇਆ ਕੀ, ਮੈਂ ਜ਼ਿਆਦਾਤਰ ਦਾਲ ਛੋਲਿਆਂ ਦੀ ਨਹੀਂ ਖਾਂਦਾ, ਜੇ ਖਾਵਾਂ ਤੇ ਅਗਲੇ ਦਿਨ ਸਿਰ ਦਰਦ ਹੋਣ ਲੱਗ ਜਾਂਦਾ, ਸ਼ਾਇਦ ਬੈ ਹੁੰਦੀ ਹੈ ਉਹਦੇ ਵਿੱਚ ਜ਼ਿਆਦਾ। ਤੇ ਮੈਂ ਰਾਤ ਕੀ ਕੀਤਾ, ਮੈਂ ਪ੍ਰਸ਼ਾਦੇ ਦੇ ਨਾਲ ਦਾਲ ਖਾ ਲਈ, ਮੈਨੂੰ ਸਵਾਦ ਲੱਗੀ, ਮੈਂ ਕਿਹਾ ਸਾਲ ਹੋ ਗਿਆ ਖਾਧੀ ਨਹੀਂ, ਚਲੋ ਖਾ ਲੈਨੇ। ਮੈਂ ਤਿੰਨ ਚਾਰ ਚਮਚੇ ਖਾ ਤੇ ਲਏ। ਤੇ ਹੁਣ ਜਦੋਂ ਵੀ ਮੇਰੇ ਸਾਹਮਣੇ ਕੋਈ ਬਹਿੰਦਾ ਹੈ, ਉਹ ਮੇਰੇ ਜਦੋਂ ਚੀਸ ਪੈਂਦੀ ਹੈ, ਫਿਰ ਮੈਂ ਆਪਣੇ ਆਪ ਨੂੰ ਮੈਸੇਜ ਦਿੰਦਾ ਵੀ ਤੂੰ ਆਪ ਹੀ ਬੀਜਿਆ, ਠੀਕ ਹੈ, ਮੈਂ ਹੀ ਖਾਧੀ ਹੈ, ਕਿਸੇ ਨੇ ਤੇ ਨਹੀਂ ਮੇਰੇ ਮੂੰਹ 'ਚ ਪਾਈ। ਇਹ ਦਰਦ ਰਹੇਗਾ, ਅੱਜ ਸਾਰਾ ਦਿਨ ਹੋਇਆ, ਹੁਣ ਸਵਾਂਗਾ ਫਿਰ ਹਟੂ, ਸਵੇਰ ਤੱਕ ਠੀਕ ਹੁੰਦਾ। ਮੈਨੂੰ ਪਤਾ ਅੱਗੇ ਵੀ ਹੁੰਦਾ ਏਦਾਂ, 16-16 ਘੰਟੇ ਨਹੀਂ ਹਟਦਾ, ਪਤਾ ਹੈ ਮੈਨੂੰ। ਪਰ ਹੁਣ ਜਿਹੜਾ ਇਸ ਤੋਂ ਅਗਲਾ ਸਟੈਪ ਹੈ, ਅਗਲਾ ਸਟੈਪ ਇਹ ਹੈ ਕਿ ਜਿਹੜੇ ਤੁਹਾਡੇ ਫਰਜ਼ ਨੇ ਉਹ ਨਿਭਣੇ ਚਾਹੀਦੇ ਨੇ। ਇਹ ਭਾਵੇਂ ਮੇਰੇ ਚਿਮਟੇ ਦਿਮਾਗ ਦੇ ਵਿੱਚ ਵੱਜਣ, ਦਰਦ ਹੋਵੇ, ਜੋ ਮਰਜ਼ੀ ਹੋਵੇ, ਮੈਂ ਅੱਜ ਜਿੰਨਿਆਂ ਨੂੰ ਮਿਲਿਆ ਉਹਨਾਂ ਨੂੰ ਹੱਸ ਕੇ ਮਿਲਿਆ। ਮੈਂ ਜਿੰਨਿਆਂ ਨਾਲ ਗੱਲ ਕੀਤੀ ਹੈ ਹੱਸ ਕੇ ਕੀਤੀ ਹੈ, ਉਹਨਾਂ ਨੂੰ ਮਹਿਸੂਸ ਨਹੀਂ ਹੋਇਆ। ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਤੁਹਾਨੂੰ ਮਹਿਸੂਸ ਨਹੀਂ ਹੋਇਆ ਕਿ ਮੇਰੇ ਦਰਦ ਹੋ ਰਿਹਾ। ਇਹ ਤੇ ਮੈਨੂੰ ਦੱਸਣੀ ਪਈ ਹੈ ਗੱਲ ਤੁਹਾਨੂੰ। ਇਹ ਆਪਣੇ ਅੰਦਰ ਐਡਜਸਟ ਕਰੋ, ਆਪਣੇ ਆਪ ਨੂੰ ਵਿਚਾਲੇ ਖਿਲਾਰੋ। ਜਦੋਂ ਤੁਸੀਂ ਦੋਸ਼ੀ ਆਪਣੇ ਆਪ ਨੂੰ ਖਿਲਾਰੋਗੇ ਨਾ, ਫਿਰ ਤੁਸੀਂ ਆਪਣੇ ਆਪ ਨੂੰ ਠੀਕ ਵੀ ਕਰੋਗੇ, ਆਪਣੀ ਗਲਤੀ ਮੰਨੋਗੇ, ਅਗਲੀ ਵਾਰੀ ਗਲਤੀ ਨਹੀਂ ਕਰੋਗੇ। ਹੁਣ ਕੀ ਕਰਦੇ ਹੋ? ਫਲਾਣਾ ਬੰਦਾ ਮੇਰਾ ਦੁਸ਼ਮਣ ਹੈ, ਉਹਦੇ ਕਰਕੇ ਮੈਂ ਅੱਗੇ ਨਹੀਂ ਵਧ ਰਿਹਾ, ਬਸ। ਅੱਛਾ, ਮੈਂ ਫਲਾਣੇ ਰਿਸ਼ਤੇਦਾਰ ਕਰਕੇ ਅੱਗੇ ਨਹੀਂ ਵਧ ਰਿਹਾ। ਹੋਰ ਕਈ ਕਹਿਣਗੇ ਰੱਬ ਹੀ ਰੱਬ ਕਰਕੇ ਪ੍ਰਮਾਤਮਾ ਮੇਰੇ ਤੇ ਕਿਰਪਾ ਨਹੀਂ ਕਰਦਾ, ਮੇਰਾ ਤੇ ਰੱਬ ਵੀ ਦੁਸ਼ਮਣ ਹੈ। ਸਿੱਟੀ ਜਾਓ ਜਿਹਦੇ ਤੇ ਮਰਜ਼ੀ। ਨਹੀਂ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੈਸਾ ਬੀਜਣਾ ਹੈ ਵੱਢਣਾ ਪੈਣਾ। ਪਿਆਰਿਓ, ਇਹ ਚੇਤਾ ਰੱਖਣਾ, ਆਪਣੇ ਦੁਸ਼ਮਣ ਨਾ ਬਣੋ। ਆਪਣੇ ਮਿੱਤਰ ਵੀ ਤੁਸੀਂ ਆਪ ਹੀ ਹੋ ਤੇ ਦੁਸ਼ਮਣ ਵੀ ਤੁਸੀਂ ਆਪ। ਤੁਹਾਡੀ ਆਪਣੀ ਮਰਜ਼ੀ ਹੈ। ਤੇ ਲੋਕ ਇਦਾਂ ਦੇ ਹੈਗੇ ਐ, ਸੋਚਣ ਵਾਲੀ ਗੱਲ ਹੈ, ਬੰਦਾ ਆਪਣਾ ਦੁਸ਼ਮਣ ਕਿਉਂ ਹੋਏਗਾ? ਹੈਗੇ ਐ ਜੀ ਲੋਕ ਆਪਣੇ ਦੁਸ਼ਮਣ ਹੈ। ਬਰਸਾਤ ਪੈ ਰਹੀ ਹੈ, ਬਰਸਾਤ ਪੈ ਰਹੀ ਹੈ, ਕਈ ਭਾਂਡਾ ਸਿੱਧਾ ਕਰਕੇ ਰੱਖੀ ਬੈਠੇ ਆ, ਕਈਆਂ ਨੇ ਮੂਧਾ ਮਾਰਿਆ ਹੋਇਆ। ਆਹ ਜਿਹੜਾ ਯੂਨੀਵਰਸ ਹੈ, ਬ੍ਰਹਿਮੰਡ ਹੈ, ਇਹ ਤੇ ਸਾਰਿਆਂ ਤੇ ਕਿਰਪਾ ਕਰ ਰਿਹਾ। ਹਵਾਵਾਂ ਸਭ ਲਈ ਚੱਲਦੀਆਂ ਨੇ, ਆਕਸੀਜਨ ਸਭ ਲਈ ਹੈ, ਦਿਲ ਸਭ ਦਾ ਧੜਕ ਰਿਹਾ, ਪਰ ਇਹਨੂੰ ਕੋਈ ਮਹਿਸੂਸ ਹੀ ਨਹੀਂ ਕਰ ਪਾ ਰਿਹਾ। ਆਪਣੇ ਦੁਸ਼ਮਣ ਬਣੇ ਹੋਏ ਆ। ਇੱਕ ਇਹਨੂੰ ਪ੍ਰਵਾਨ ਕਰ ਰਿਹਾ ਹੈ, ਇਹਦੇ ਨਾਲ ਇੱਕ ਮਿੱਕ ਹੋ ਰਿਹਾ, ਇੱਕ ਸੁਰ ਹੋ ਰਿਹਾ। ਨੋਟ ਕਰਨਾ, ਇੱਥੇ ਛੋਟਾ ਜਿਹਾ ਬੱਚਾ ਮਾਂ ਤੋਂ ਬਿਨਾਂ ਫਿਰਦਾ, ਮਾਂ ਤੋਂ ਬਿਨਾਂ ਹੈ, ਰੋ ਰਿਹਾ, ਦੁਖੀ ਦੁਖੀ, ਪਰੇਸ਼ਾਨ ਹੈ। ਉਹਦੀ ਮਾਂ ਇੱਕਦਮ ਆ ਗਈ। ਸੁਣਨਾ ਜਰਾ ਬਈ, ਉਹਦੀ ਮਾਂ ਇੱਕਦਮ ਆਈ ਬੱਚੇ ਦੀ, ਤੇ ਬੱਚੇ ਦੀਆਂ ਅੱਖਾਂ ਵਿੱਚ ਚਮਕ ਆ ਗਈ। ਬੱਚਾ ਖੁਸ਼ ਹੋ ਗਿਆ, ਬੱਚਾ ਖਿੜ ਗਿਆ। ਹੈਗਾ ਤੇ ਪਹਿਲਾਂ ਵੀ ਉੱਥੇ ਹੀ ਸੀ, ਖੁਸ਼ ਨਹੀਂ ਸੀ, ਖਿੜਿਆ ਨਹੀਂ ਸੀ, ਮਸਤ ਨਹੀਂ ਸੀ। ਪਰ ਜਦੋਂ ਹੀ ਉਹਦੀ ਮਾਂ ਨੂੰ ਉਹਨੇ ਵੇਖਿਆ, ਬੱਚਾ ਇੱਕਦਮ ਖਿੜ ਗਿਆ। ਹੁਣ ਛਾਲਾਂ ਮਾਰਦਾ ਹੈ, ਹੁਣ ਨੱਚਦਾ ਹੈ। ਪਾਰਕ ਪਹਿਲਾਂ ਵੀ ਉਹੀ ਸੀ, ਪਾਰਕ ਹੁਣ ਵੀ ਉਹੀ ਹੈ। ਬੂਟੇ ਪਹਿਲਾਂ ਵੀ ਉਹੀ ਸੀ, ਬੂਟੇ ਹੁਣ ਵੀ ਉਹੀ ਹੈ। ਪਰ ਜਿੱਥੋਂ ਐਨਰਜੀ ਮਿਲਦੀ ਸੀ, ਉਹਦੇ ਨਾਲ ਕਨੈਕਟ ਹੁਣ ਹੋਇਆ, ਜੁੜਿਆ ਹੁਣ। ਮਾਂ ਨੂੰ ਵੇਖਿਆ, ਖੁਸ਼ ਹੋ ਗਿਆ। ਏਦਾਂ ਹੀ ਆਹ ਸਾਰਾ ਕੁਝ ਸਾਡਾ ਮਾਂ ਹੀ ਹੈ। ਆਹ ਸਰਬ ਵਿਆਪੀ ਸਿਸਟਮ ਨੂੰ ਵੇਖੋ, ਇਹਦੇ ਨਾਲ ਜੁੜੋ, ਮਹਿਸੂਸ ਕਰੋ ਹਵਾਵਾਂ ਨੂੰ, ਦਰਿਆਵਾਂ ਨੂੰ, ਚੱਲਦੇ ਆਹ ਜਿਹੜਾ ਸਿਸਟਮ ਹੈ, ਇਹਨੂੰ ਮਹਿਸੂਸ ਕਰੋਗੇ ਤੇ ਖੁਸ਼ ਰਹੋਗੇ, ਗੈਰ ਹਾਜ਼ਰ ਰਹੋਗੇ।
ਹਾਂ ਜੀ ਜ਼ਕਰੀਆ, ਗਲ ਤੇ ਬਾਈ ਰਣਜੀਤ Singh ਢੱਡੇ ਵਾਲੇ ਦੀ 100% ਏ ਕਿ ਬਈ ਅਸੀਂ ਆਪ ਹੀ ਆਪਣੇ ਦੁਸ਼ਮਣ ਹੋਏ ਆਂ। ਇੱਥੇ ਨਾ ਮੈਂ ਇੱਕ ਰਿਸਰਚ ਥੋੜ੍ਹੀ ਜਿਹੀ ਕੁਛ ਅਰਸਾ ਪਹਿਲੇ ਨਾ ਹੋਈ ਸੀ ਤੇ ਉਹਦੇ 'ਚ ਇਹ ਚੀਜ਼ ਸਾਹਮਣੇ ਆਈ ਸੀ ਕਿ ਦੁਨੀਆ ਦੇ ਵਿੱਚ ਜਿਹੜੀਆਂ ਟੈਨਸ਼ਨਾਂ ਨੇ ਨਾ 100%, ਉਹਦੇ 'ਚੋਂ 96% ਟੈਨਸ਼ਨਾਂ ਹੀ ਨਹੀਂ ਹੈ ਇਨਸਾਨ ਨੂੰ, ਉਹ ਸਿਰਫ ਉਹਦੇ ਆਪਣੇ ਬਣਾਏ ਹੋਏ, ਉਹਦੀ ਸੋਚ ਦੇ ਉਹ ਨੇ, ਮਤਲਬ ਕਿ ਗੁੰਝਲ ਨੇ। ਐਵੇਂ ਹੀ ਉਹ ਸੋਚੀ ਜਾਂਦਾ ਕੱਲ੍ਹ ਕੀ ਹੋਏਗਾ, ਅਜੇ ਤੇ ਕੱਲ੍ਹ ਆਈ ਨਹੀਂ, ਹੈਂ, ਮੇਰੇ ਬੱਚਿਆਂ ਦਾ ਕੀ ਹੋਏਗਾ, ਜਾਂ ਮੈਂ ਕੱਲ੍ਹ ਨੂੰ ਮੇਰੀ ਨੌਕਰੀ ਨਾ ਰਹੀ ਤੇ ਫੇਰ ਕੀ ਹੋਏਗਾ। ਮਤਲਬ ਕਿ ਹਜੇ ਤੇ ਨੌਕਰੀ ਹੈਗੀ ਨਾ, ਜਦੋਂ ਨਹੀਂ ਰਹੇਗੀ ਉਦੋਂ ਇੱਕ ਅਲੱਗਾ ਗੱਲ। ਕਹਿੰਦੇ ਨੇ ਕਿ ਇਸ ਤਰ੍ਹਾਂ ਦੀਆਂ 96% ਜਿਹੜੀਆਂ ਟੈਨਸ਼ਨਾਂ ਹੁੰਦੀਆਂ ਨਾ ਇਨਸਾਨ ਦੀਆਂ, ਉਹ ਸਿਰੇ ਤੋਂ ਟੈਨਸ਼ਨਾਂ ਹੀ ਨਹੀਂ ਹੁੰਦੀਆਂ, ਉਹ ਬੇਸਲੈਸ ਹੁੰਦੀਆਂ, ਉਹਨਾਂ ਦੀ ਕੋਈ ਵਜ੍ਹਾ ਨਹੀਂ ਹੁੰਦੀ, ਇਨਸਾਨ ਆਪੇ ਹੀ ਸੋਚਦਾ ਰਹਿੰਦਾ।
ਯਾ ਇਸ ਵੀਡੀਓ 'ਚ مینوں جتھے تک لگا کہ انسان اپنا خود دا دشمن اس واسطے وے کہ کئی ایسی خوراک ہوندی اے کہ جو انسان نوں ڈیمیج کردی، جیویں کہ شراب ہو گیا، جیویں کہ ایسیاں چیزاں جو کہ ہر گرنتھ دے وچ روکیاں گئیاں، ہاں جی۔ لوک اوہ جان بجھ کے کھاندے نیں۔ ہاں جی۔ فاسٹ فوڈ تسیں باہروں جا کے کھاندے او، تسیں کہندے او کہ ایہہ تہانوں زبان دی لذت واسطے تسیں کھا تے لیندے او، لیکن ایہدا جیہڑا نقصان اے، ذیابیطس، شوگر کردیاں، ہاں جی۔ فیر اس بعد معدہ خراب کردیاں۔ تے یحییٰ، میں پڑھیا سی اک جگہ تے کہ انسان نا دو طرح دے جہاد کردا۔ جہاد اک تے اوہ اپنی روح دے نال کردا ٹریٹمنٹ، یعنی کہ اپنی روح دا وی ٹریٹمنٹ کردا، اوہ اپنے جسم دا وی ٹریٹمنٹ کردا۔
جیویں سوچ وچار روح دا۔
سوچ وچار کرنا، کتھوں انرجی لینی، کتھے انرجی یوٹیلائز کرنی، اوہ سارا کی اے، اوہ روح دے نال جنگ کر رہیا۔ ہاں۔ تے جسم دے نال جنگ ایہہ وے کہ اک چیز توں تہانوں روکیا گیا تے تسیں اوہ فیر وی کھائی جا رہے او، پی وی جا رہے او۔ حضرت علی رضی اللہ تعالیٰ عنہ بڑے مہان ہستی نیں، بہت رسپیکٹ اے مسلماناں دے وچ اوہناں دی، چوتھے خلیفہ نیں۔ یا اوہ جا رہے نیں تے راستے دے وچ اک بندہ اوہناں نوں ٹکریا تے اوہناں آکھیا کہ اج گوشت اے تے تسیں گوشت لے جاؤ۔ تے آپ نے آکھیا کہ میرے کول پیسے نہیں ہیگے، میں نہیں گوشت لجا سکدا۔ تے اوہنے آکھیا تسیں ادھار کر لو۔ آپ نے آکھیا کہ کیوں نہ ایہہ ادھار میں اپنے جسم نال نہ کر لواں، یعنی کہ اپنے جسم نوں اس چیز توں روک لواں کہ میرے کول پیسے نہیں ہیگے۔ لیکن لوک تسیں یحییٰ ایسے وی دیکھدے او کہ ہوٹلاں تے بیٹھے نیں یحییٰ، ایسیاں ایسیاں خوراکاں کھائی جا رہے نیں۔
تسیں ایہہ دیکھو نا کہ ہن
ایسیاں ایسیاں خوراکاں کھائی جا رہے نیں کہ جو کہ معدے وچ جاندیاں سار ای تے معدے نوں نقصان۔
تسیں خوراک دی گل کر رہے نا، ہن پاکستان جیہڑا نا دنیا چ زکریا شوگر دے مریضاں ولوں نمبر 1 تے۔
پہلے نمبر تے آ۔
پہلے نمبر تے وے، سب توں زیادہ شوگر دے مریض دنیا چ پاکستان چ نیں۔ ہاں۔ تے تسیں ایہہ حساب لاؤ تے اگر خوراک تے غور کیتا جاوے نا، تے ایہہ کہندے نیں کہ خوراک توں تے ٹینشن دی وجہ توں ہوندی اے، دو چیزاں نیں۔ ٹینشن دی وجہ توں معدہ ڈسٹرب ہوندا اے، خوراک دی وجہ توں وی معدہ ڈسٹرب ہوندا اے، تے دوواں نال ایہہ شوگر بن جاندی۔ تے تسیں ایہہ حساب لاؤ کہ بئی ایہہ لوکاں دا کھانا کی اے تے لوکاں نوں ٹینشن کی اے۔ ایہہ کنا زیادہ اے کہ پاکستان دے وچ غلط طریقے نال کھادا جا رہیا اے، فرٹیلائزر والیاں زیادہ توں زیادہ چیزاں یوز کیتیاں جا رہیاں، کھاداں سپریواں والیاں فصلاں۔ تے ایہہ نا، ایہہ چیزاں ہی کنٹرول کرنیاں پیندیاں، اسیں آپ ہی اپنے دشمن ہوئے۔
جیویں اوہ کہہ رہے نیں۔
ہاں جی، کہ بئی اسیں ہی اوہ سارے، سانوں پتہ ہوندیاں سندیاں وی اسیں اوہ غلط کر رہے آں۔ تے بائی رنجیت Singh ڈھڈے والیاں دی بہت اچھی ویڈیو سی۔ ملنے آں اک نویں ویڈیو نال، سانوں دیو اجازت۔
اللہ نگہبان۔